ਪਹੁੰਚੇ ਹਾਂ ਜੀ ਸ਼ਹਿਰ ਪਾਤੜਾਂ ਤੇ ਸ੍ਰੀ ਬਾਲਾ ਜੀ ਆਟੋਮੋਬਾਇਲਜ, ਇਹਨਾਂ ਨੇ ਨਵੀਂ ਇਲੈਕਟ੍ਰਿਕ ਬਾਈਕ ਦਾ ਸਟਾਰਟ ਕਰਾਇਆ ਹੈ। ਤੇ ਬਾਈ ਜੀ ਨੂੰ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਾਂ ਕਿੱਥੋਂ ਆਪਾਂ?
ਆਪਾਂ ਪਾਤੜਾਂ ਤੋਂ ਹੀ ਆ।
ਠੀਕ ਹੈ ਜੀ।
ਹਾਂਜੀ।
ਇਲੈਕਟ੍ਰਿਕ ਬਾਈਕ ਦਾ ਬਾਈ ਨੇ ਕੰਮ ਸਟਾਰਟ ਕਰਿਆ ਹੈ। ਕਿਸੇ ਵੀ ਲੈਣ ਲਈ ਤੁਸੀਂ ਪਹਿਲਾਂ ਬਾਜ਼ਾਰ 'ਚ ਟਰਾਈ ਮਾਰ ਕੇ ਫੇਰ ਬਾਈ ਲਵੇ ਆਣਾ ਹੈ, ਠੀਕ ਹੈ ਨਾ? ਤੇ ਬਾਕੀ ਤੁਸੀਂ ਦੱਸੋ ਜੀ, ਕਿਹੜੇ ਕਿਹੜੇ ਸਟਾਰਟਿੰਗ ਪ੍ਰਾਈਸ ਕਿੱਥੋਂ, ਕੀ ਆਪਣਾ ਮਾਡਲ ਨੇ?
ਹਾਂਜੀ, ਆਪਣੇ ਤੀਹ ਹਜ਼ਾਰ ਤੋਂ ਲੈ ਕੇ ਆਪਣੇ ਪੈਂਹਠ ਹਜ਼ਾਰ ਤੱਕ ਜਾਂਦੇ ਨੇ।
ਠੀਕ ਹੈ, ਠੀਕ ਹੈ ਜੀ,
ਠੀਕ ਹੈ, ਬਾਜ਼ਾਰ 'ਚੋਂ ਚਾਹੇ ਪਹਿਲਾਂ ਟਰਾਈ ਕਰ ਰਹੇ ਹਨ, ਕੋਈ ਆਪਾਂ ਨੂੰ ਉਹ ਨਹੀਂ, ਠੀਕ ਹੈ, ਦਿੱਕਤ ਨਹੀਂ ਹੈਗੀ।
ਠੀਕ ਹੈ। ਹੂੰ
ਠੀਕ ਹੈ, ਆਪਣਾ ਆ ਕੇ ਆਪਾਂ ਨੂੰ ਬਾਜ਼ਾਰ ਨਾਲੋਂ ਸਸਤੇ ਰੇਟ 'ਚ ਮਿਲੂਗਾ ਉਰੇ।
ਤੇ ਇੱਕ ਦੋ ਹਜ਼ਾਰ ਰੁਪਈਆ ਤਾਂ ਰੇਟ 'ਚ ਲੈਸ ਦੇ ਰਹੇ ਨੇ, ਨਾਲ ਇਹਨਾਂ ਗਿਫਟ ਵੀ ਦੇ ਰਹੇ ਨੇ, ਠੀਕ ਹੈ ਨਾ?
ਹਾਂਜੀ, ਨਾਲੇ ਆਪਾਂ ਇੱਕ ਗਿਫਟ ਵੀ ਦੇ ਰਹੇ ਹਾਂ। ਹਾਂਜੀ।
ਤੇ ਹਰੇਕ ਮਾਡਲ ਇਹਨਾਂ ਲਵੇ ਵਧੀਆ ਤੋਂ ਵਧੀਆ। ਮਾੜਾ ਜਿਹਾ ਇੱਕ ਵਾਰੀ ਥੋੜਾ ਜਿਹਾ ਅੱਗੇ ਸੰਦੀਪ, ਮਾੜਾ ਜਿਹਾ ਇੱਕ ਵਾਰੀ ਇਹਨਾਂ ਨੂੰ ਦਿਖਾ ਦੇ ਬਾਈ ਨੂੰ, ਜਿਵੇਂ ਕਈ ਮਾਡਲ ਇਹਨਾਂ ਲਵੇ।
ਹਾਂਜੀ, ਦੇਖੋ ਜੀ, ਇਹ ਆਪਣਾ ਰਾਈਡਰ 'ਚ ਚੇਤਕ ਆ ਜਾਂਦਾ।
ਠੀਕ ਹੈ।
ਹਾਂਜੀ ਵੀਰੇ।
ਤੇ ਜਿਵੇਂ ਆਹ ਹੋ ਗਈ ਇੱਕ,
ਹਾਂਜੀ, ਉਹ ਆਪਣੇ ਕੋਲੇ you light 'ਚ ਗ੍ਰਿਲ ਹੈ ਰਾਈਡਰ ਕੰਪਨੀ 'ਚ।
ਠੀਕ ਹੈ ਜੀ, ਇਹ ਇੱਕ ਹੈਗੀ। ਇਹ ਇੱਕ ਇਹਨਾਂ 'ਚ ਨਾ ਬੈਟਰੀਆਂ ਵਾਲਾ ਸਿਸਟਮ ਹੁੰਦਾ, ਜਿਵੇਂ ਕਿ ਤਿੰਨ ਬੈਟਰੀਆਂ ਹੋਣਗੀਆਂ, ਪੰਜ ਬੈਟਰੀਆਂ ਨੇ, ਉਹ ਵੀ ਉਹ ਚੀਜ਼ ਵੀ ਹੈਗੀ ਇਹ 'ਚ।
ਹਾਂਜੀ ਹਾਂਜੀ ਹਾਂਜੀ, ਉਹ ਹੈਗੇ ਆਪਣੇ ਜਿਵੇਂ ਆਹ ਵਾਲੀਆਂ ਨੇ, ਇਹਨਾਂ 'ਚ ਪੰਜ ਬੈਟਰੀ ਪੈਂਦੀ ਹੈ।
ਹਾਂ, ਠੀਕ ਹੈ ਜੀ,
ਠੀਕ ਹੈ, ਆਪਣੀ ਉਹ ਜਿਵੇਂ ਉਹ ਗ੍ਰਿਲ ਵਾਲੀ ਹੈ, ਉਹ 'ਚ ਛੇ ਬੈਟਰੀਆਂ ਪੈਂਦੀਆਂ ਨੇ।
ਠੀਕ ਹੈ ਜੀ।
ਹਾਂਜੀ।
ਜੇ ਇਹਨਾਂ ਦੀ ਬੈਟਰੀ ਆਉਂਦੀ ਨੇ, ਉਹਨਾਂ ਦੀ ਵੀ ਕੋਈ ਗਾਰੰਟੀ ਵਾਰੰਟੀ ਹੈ ਕੋਈ ਸਿਸਟਮ?
ਹਾਂਜੀ ਹਾਂਜੀ ਹੈਗੀ ਹੈ ਵੀਰੇ। ਜਿਹੜੇ ਆਪਣੀ ਬੈਟਰੀ ਤੇ ਚਾਰਜਰ ਦੀ ਗਾਰੰਟੀ ਉਹ ਛੇ ਮਹੀਨਿਆਂ ਦੀ ਹੁੰਦੀ ਹੈ।
ਠੀਕ ਹੈ ਜੀ। ਜੇ ਕੋਈ ਫੁੱਲ ਜੇ ਕਰ ਜੇ।
ਜੇ ਕੋਈ ਬੈਟਰੀ ਫੁੱਲ ਜੇ, ਹਾਂਜੀ, ਆਪਾਂ ਫਿਰ ਆਪਾਂ ਛੇ ਮਹੀਨੇ 'ਚ ਮੋੜ ਕੇ ਦਿੰਦੇ ਹਾਂ ਉਹਨਾਂ ਨੂੰ, ਨਵੀਂ ਦਿੰਦੇ ਹਾਂ ਮੋੜ ਕੇ।
ਠੀਕ ਹੈ ਜੀ,
ਅਤੇ ਜਿਹੜਾ ਇਹਦਾ ਮੋਟਰ ਕੰਟਰੋਲਰ ਹੈ, ਠੀਕ ਹੈ, ਉਹਦੀ ਆਪਾਂ ਨੂੰ ਇੱਕ ਸਾਲ ਦੀ ਗਾਰੰਟੀ ਮਿਲਦੀ ਹੈ।
ਠੀਕ ਹੈ ਜੀ, ਇੱਕ ਸਾਲ ਦੀ ਗਾਰੰਟੀ ਮਿਲਦੀ ਹੈ।
ਹਾਂਜੀ।
ਤੇ ਜਿਵੇਂ ਕਿਵੇਂ ਕਿਸੇ ਨੇ ਕੋਈ ਲੋਨ ਲੂਨ ਕਰਾਉਣਾ ਹੋਵੇ?
ਹਾਂਜੀ, ਆਪਾਂ ਨੂੰ ਹੈਗਾ, ਆਪਣੇ ਕੋਲ ਬਜਾਜ ਫਾਈਨੈਂਸ ਹੈ।
ਠੀਕ ਹੈ। ਤੇ ਇਹਦੇ ਕੋਈ ਸਪੇਅਰ ਪਾਰਟ ਵਗੈਰਾ ਮਿਲ ਜੂਗਾ ਆਪਣੇ ਲਵੇ?
ਸਪੇਅਰ ਪਾਰਟਸ ਵੀਰੇ ਆਪਣੇ ਸਾਰੇ ਮਿਲ ਜਾਣਗੇ। ਆਪਣੇ ਕੋਲੇ ਬਾਈਕ ਵਗੈਰਾ ਦੇ ਵੀ ਸਪੇਅਰ ਪਾਰਟਸ ਨੇ, ਉਹ ਵੀ ਮਿਲਣਗੇ।
ਠੀਕ। ਦੂਜੀ ਜਿਹੜੀ ਆਪਣੀ ਪੈਟਰੋਲ ਬਾਈਕ ਦੇ, ਪੈਟਰੋਲ ਬਾਈਕ ਦੇ ਵੀ ਤੇ ਇਲੈਕਟ੍ਰਿਕ ਦੇ ਵੀ ਦੋਨੋਂ ਮਿਲ ਜਾਣਗੇ।
ਪੈਟਰੋਲ ਬਾਈਕ ਦੇ, ਹਾਂਜੀ, ਇਲੈਕਟ੍ਰਿਕ ਬਾਈਕ ਦੇ ਵੀ, ਅਤੇ ਆਪਣੇ ਕੋਲ ਮੋਟਰਸਾਈਕਲ ਦੇ ਵੀ ਨੇ।
ਠੀਕ ਹੈ। ਜੇ ਕੋਈ ਸਾਡੀ ਵੀਡੀਓ ਦੇਖ ਕੇ ਤੁਹਾਡੇ ਤੱਕ ਆਂਦਾ ਹੈ,
ਹਾਂਜੀ। ਹਾਂਜੀ, ਜੇ ਹਾਂ ਤਾਂ ਆਪਾਂ ਉਹਨੂੰ ਇੱਕ ਗਿਫਟ ਫ੍ਰੀ ਦੇਵਾਂਗੇ।
ਗਿਫਟ ਫ੍ਰੀ ਦੇਵਾਂਗੇ।
ਹਾਂਜੀ।
ਇੱਕ ਵਾਰੀ ਸੰਦੀਪ ਮਾੜਾ ਜਿਹਾ ਸਾਰੀਆਂ ਇਲੈਕਟ੍ਰਿਕ ਸਕੂਟਰੀਆਂ ਤੇ ਅੰਦਰੋਂ ਸਾਰਾ ਇਹਨਾਂ ਦਾ ਦਿਖਾ ਦਿਓ।
ਹਾਂਜੀ।
ਤੁਸੀਂ ਕੋਈ ਵੀ ਇਲੈਕਟ੍ਰਿਕ ਸਕੂਟਰੀ ਲੈਂਦੇ ਹੋ, ਦੋ ਹਜ਼ਾਰ ਰੁਪਏ ਦਾ ਲੈਸ ਹੈਗਾ ਹੈਗਾ ਨਾਲ ਬਹੁਤ ਵਧੀਆ ਗਿਫਟ ਨੇ ਨਾਲ। ਤੇ ਇਹਨਾਂ ਦੀ ਲੋਕੇਸ਼ਨ ਪੈਂਦੀ ਹੈ ਜਿਹੜੀ ਜਾਖਲ ਰੋਡ ਤੇ ਆਪਣਾ। ਜੇ ਤੁਸੀਂ ਸ਼ਹਿਰ ਤੋਂ ਆ ਰਹੇ ਹੋ ਤਾਂ ਸਰਕਾਰੀ ਹਸਪੀਟਲ ਤੋਂ ਬਾਅਦ, ਜੇ ਮਤਲਬ ਇਧਰੋਂ ਜਾਖਲ ਤੋਂ ਆ ਰਹੇ ਹੋ ਤਾਂ ਸਰਕਾਰੀ ਹਸਪੀਟਲ ਤੋਂ ਪਹਿਲਾਂ ਆਪਣੇ ਜਾਖਲ ਰੋਡ ਦੇ ਉੱਪਰ। ਕਿਸੇ ਨੇ ਵੀ ਲੈਣੀ ਹੈ, ਬਹੁਤ ਵਧੀਆ, ਅੱਜ ਹੀ ਓਪਨਿੰਗ ਕਰੀ ਹੈ ਬਾਈਆਂ ਨੇ। ਕਿਸੇ ਨੇ ਵੀ ਲੈਣੀ ਹੈ ਤਾਂ ਜਰੂਰ ਸੰਪਰਕ ਕਰਿਓ, ਪਾਤੜਾਂ ਸ਼ਹਿਰ ਜਾਖਲ ਰੋਡ ਤੇ। ਧੰਨਵਾਦ ਜੀ।
ਧੰਨਵਾਦ।